ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਦੋ ਬੱਚੇ ਪੱਕੇ ਦੋਸਤ ਸਨ। ਖੇਡਦੇ ਖੇਡਦੇ ਜੋ ਖੇਤਾਂ ਨੂੰ ਚਲੇ ਜਾਂਦੇ ਆ। ਖੇਤਾਂ ਵਿੱਚ ਖੇਡਦੇ ਖੇਡਦੇ ਇੱਕ ਬੱਚਾ ਖੂਹ ਵਿੱਚ ਗਿਰ ਜਾਂਦਾ ਹੈ। ਜਿਹੜਾ ਬੱਚਾ ਖੂਹ 'ਚ ਗਿਰਦਾ ਹੈ, ਉਹਦੀ ਉਮਰ ਤਕਰੀਬਨ 12 ਸਾਲ ਦੀ ਹੈ। ਇੱਕ ਬੱਚਾ ਬਾਹਰ ਜਿਹੜਾ ਖੇਡਦਾ ਪਿਆ ਸੀ, ਉਹਦੀ ਉਮਰ 8 ਸਾਲ ਦੀ ਹੈ। ਹੁਣ ਜਦੋਂ ਬੱਚਾ ਵਿੱਚ ਗਿਰ ਗਿਆ ਤੇ ਜਿਹੜਾ ਬੱਚਾ ਬਾਹਰ ਹੈ, ਉਹ ਸੋਚਦਾ ਵੀ ਜੇ ਮੈਂ ਘਰੇ ਜਾਂਦਾ ਤੇ ਮੈਨੂੰ ਘਰੋਂ ਮਾਰ ਪਏਗੀ, ਘਰ ਦੇ ਕੁੱਟਣਗੇ, ਤੂੰ ਖੇਤਾਂ ਵਿੱਚ ਕੀ ਲੈਣ ਗਿਆ। ਇਹੋ ਜਿਹੇ ਵਿਚਾਰ ਮਨ ਵਿੱਚ ਆਉਂਦੇ ਨੇ। ਬੱਚਾ ਡਰਦਾ ਹੋਇਆ ਘਰ ਨਹੀਂ ਜਾਂਦਾ, ਰੋਂਦਾ। ਇੱਕ ਬੱਚਾ ਖੂਹ 'ਚ ਰੋਈ ਜਾਂਦਾ ਹੈ, ਦੂਸਰਾ ਬਾਹਰ ਰੋਈ ਜਾਂਦਾ ਹੈ। ਆਖਰ ਨੂੰ ਕੀ ਹੋਇਆ? ਜਿਹੜਾ ਬੱਚਾ ਬਾਹਰ ਹੈ, ਉਹਨੂੰ ਕਿਤੋਂ ਰੱਸਾ ਮਿਲ ਗਿਆ ਖੇਤਾਂ ਵਿੱਚੋਂ। ਉਹਨੇ ਰੱਸਾ ਖੂਹ ਵਿੱਚ ਸੁੱਟ ਕੇ ਵਿੱਚ ਡਿੱਗੇ ਹੋਏ ਬੱਚੇ ਨੂੰ ਬਾਹਰ ਕੱਢ ਲਿਆ। ਬੱਚਾ ਬਾਹਰ ਆ ਗਿਆ। ਦੋਨੇ ਜਾਣੇ ਪਿੰਡ ਵਿੱਚ ਚਲੇ ਗਏ। ਜਦੋਂ ਪਿੰਡ ਵਿੱਚ ਜਾਂਦੇ ਨੇ ਤੇ ਬੱਚਾ ਜਾ ਕੇ ਦੱਸਦਾ ਹੈ ਵੀ ਸਾਡੇ ਨਾਲ ਆਹ ਕੁਛ ਹੋਇਆ। ਕੋਈ ਵੀ ਪਿੰਡ ਦਾ ਬੰਦਾ ਉਹਨਾਂ ਦੀ ਗੱਲ 'ਤੇ ਯਕੀਨ ਨਹੀਂ ਕਰਦਾ, ਕਿਉਂਕਿ ਜਿਹੜਾ ਬੱਚਾ ਖੂਹ 'ਚ ਗਿਰਿਆ ਹੈ, ਉਹ ਤਕਰੀਬਨ 12 ਸਾਲ ਦਾ ਹੈ। ਜਿਹੜਾ ਬੱਚਾ ਕੱਢਦਾ ਪਿਆ, ਉਹ 8 ਸਾਲ ਦਾ ਹੈ। ਸਾਰੇ ਕਹਿੰਦੇ ਨੇ ਵੀ ਤੂੰ ਵੱਡੇ ਬੱਚੇ ਨੂੰ ਕਿਵੇਂ ਕੱਢ ਲਏਗਾ, ਤੂੰ ਝੂਠ ਬੋਲਦਾ। ਕੋਈ ਵੀ ਜਾਣਾ ਉਹਨਾਂ ਬੱਚਿਆਂ ਦੀ ਗੱਲ 'ਤੇ ਵਿਸ਼ਵਾਸ ਨਹੀਂ ਕਰਦਾ। ਹੋਇਆ ਕੀ, ਉਸੇ ਨਗਰ ਦੇ ਵਿੱਚ ਇੱਕ ਬਹੁਤ ਸੁਲਝਿਆ ਹੋਇਆ ਸਿਆਣਾ ਬੰਦਾ ਵੀ ਰਹਿੰਦਾ ਸੀ। ਜਦੋਂ ਇਹ ਗੱਲ ਚਰਚਾ ਦਾ ਵਿਸ਼ਾ ਬਣ ਗਈ ਪਿੰਡ ਵਿੱਚ, ਤੇ ਪਿੰਡ ਦੇ ਲੋਕ ਇਕੱਠੇ ਹੋ ਕੇ ਉਸ ਬੰਦੇ ਕੋਲ ਗਏ। ਉਹਨੂੰ ਜਾ ਕੇ ਪੁੱਛਣਾ ਕੀਤਾ ਵੀ ਇਹ ਬੱਚੇ ਜੋ ਕਹਿੰਦੇ ਨੇ, ਕੀ ਸੱਚ ਹੈ? ਉਹ ਸਿਆਣਾ ਬੰਦਾ ਕਹਿਣ ਲੱਗਾ ਵੀ ਸਹੀ ਗੱਲ ਹੈ, ਇਹ ਬੱਚਾ ਖੂਹ 'ਚ ਗਿਰਿਆ ਹੋਏਗਾ ਤੇ ਇਹਨੇ ਕੱਢਿਆ ਹੋਏਗਾ, ਇਹ 'ਚ ਕੋਈ ਸ਼ੱਕ ਨਹੀਂ। ਕਹਿਣ ਲੱਗੇ ਵੀ ਤੁਸੀਂ ਕਿਵੇਂ ਯਕੀਨ ਕਰ ਸਕਦੇ ਹੋ ਵੀ ਛੋਟਾ ਬੱਚਾ ਵੱਡੇ ਬੱਚੇ ਨੂੰ ਖੂਹ 'ਚੋਂ ਬਾਹਰ ਕੱਢ ਲਏਗਾ? ਤਾਂ ਉਹ ਸਿਆਣਾ ਬੰਦਾ ਕਹਿੰਦਾ ਵੀ ਜੇ ਆਪਾਂ ਉੱਥੇ ਹੁੰਦੇ ਤਾਂ ਇਹ ਬੱਚਾ ਕਦੇ ਵੀ ਉਸ ਬੱਚੇ ਨੂੰ ਬਾਹਰ ਨਹੀਂ ਸੀ ਕੱਢ ਸਕਦਾ। ਇਹਦਾ ਕਾਰਨ ਇਹ ਹੈ ਵੀ ਇਹਨੇ ਉਦੋਂ ਆਪਣੇ ਮਨ ਦੀ ਸੁਣੀ ਤੇ ਜਿਵੇਂ ਇਹਨੂੰ ਸਹੀ ਲੱਗਿਆ ਇਹਨੇ ਕੀਤਾ ਤੇ ਉਹ ਆਪਦਾ ਦੋਸਤ ਬਾਹਰ ਕੱਢ ਲਿਆ। ਜੇ ਉੱਥੇ ਹੋਰ ਬੰਦੇ ਹੁੰਦੇ, ਇਹਨੂੰ 50 ਸਲਾਹਾਂ ਦਿੰਦੇ, ਆਹ ਕਰ ਤੇ ਆਹ ਕਰ, ਜਿਹਦੇ ਕਰਕੇ ਇਹਦਾ ਦੋਸਤ ਇਹ ਤੋਂ ਬਾਹਰ ਨਹੀਂ ਸੀ ਕੱਢਿਆ ਜਾਣਾ। ਇਸ ਕਹਾਣੀ ਦਾ ਜਿਹੜਾ ਭਾਵ ਹੈ, ਕੋਈ ਵੀ ਤੁਸੀਂ ਕੰਮ ਕਰਦੇ ਹੋ ਤੇ ਲੋਕਾਂ ਦੀ ਨਾ ਸੁਣੋ, ਕਦੇ ਕਾਮਯਾਬ ਨਹੀਂ ਹੋਵੋਗੇ। ਕੰਮ ਕਰਦਿਆਂ ਹੋਇਆਂ ਆਪਣੇ ਕੰਮ ਦੇ ਪ੍ਰਤੀ ਇਮਾਨਦਾਰੀ ਨਾਲ ਕੰਮ ਕਰੋ, ਆਪਣੇ ਕੰਮ 'ਚ ਤੁਸੀਂ ਕਾਮਯਾਬ ਹੋ ਜਾਓਗੇ। ਜੇ ਤੁਸੀਂ ਲੋਕਾਂ ਦੀ ਸੁਣੋਗੇ, ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਜੇ ਕਹਾਣੀ ਪਸੰਦ ਆਈ ਹੋਵੇ, ਅੱਗੇ ਵੀ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ